ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ ਕਿ ਜਦੋਂ ਪਰਮਾਤਮਾ ਜੀ ਤੁਹਾਨੂੰ ਪਰਖ ਰਹੇ ਹੁੰਦੇ ਹਨ ਤਾਂ ਇਹ 7 ਨਿਸ਼ਾਨੀਆਂ ਜੇਕਰ ਤੁਹਾਨੂੰ ਮਿਲਦੀਆਂ ਹਨ, ਤੁਸੀਂ ਬਹੁਤ ਹੀ ਖਿਆਲ ਰੱਖਣਾ ਹੈ ਤੇ ਪਰਮਾਤਮਾ ਜੀ ਵੱਲੋਂ ਦਿੱਤੀ ਹੋਈ ਪਰਖ ਦੇ ਵਿੱਚ ਪਾਸ ਹੋ ਜਾਣਾ ਹੈ, ਤਾਂ ਕਿ ਪਰਮਾਤਮਾ ਜੀ ਤੁਹਾਡੇ ਤੇ ਆਪਣੀ ਕਿਰਪਾ ਵਰਸਾ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਬਾਬਾ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਪਰਮਾਤਮਾ ਜੀ ਤੁਹਾਡੀ ਪ੍ਰੀਖਿਆ ਲੈ ਰਹੇ ਹਨ, ਤੁਹਾਨੂੰ ਕਿਵੇਂ ਦੁੱਖਾਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਕੀ ਤੁਸੀਂ ਪਰਮਾਤਮਾ ਜੀ ਵੱਲੋਂ ਲਈ ਜਾਣ ਵਾਲੀ ਪ੍ਰੀਖਿਆ ਦੇ ਵਿੱਚ ਪਾਸ ਹੋ ਜਾਓਗੇ ਜਾਂ ਤੁਹਾਨੂੰ ਉਹ ਪਰਖ ਰਹੇ ਹਨ? ਇਸ ਬਾਰੇ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਉਹਨਾਂ ਮਨੁੱਖਾਂ ਦੇ ਬਾਰੇ ਜਿਹੜੇ ਆਖਦੇ ਹਨ ਜੀ ਕਿ ਪਰਮਾਤਮਾ ਵਾਹਿਗੁਰੂ ਜੀ ਸਾਡੀ ਅਰਦਾਸ ਕਿਉਂ ਨਹੀਂ ਸੁਣਦੇ, ਉਹ ਕਿਉਂ ਸਾਡੀ ਅਰਦਾਸ ਨੂੰ ਪ੍ਰਵਾਨ ਨਹੀਂ ਕਰਦੇ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਹਮੇਸ਼ਾ ਇਹ ਯਾਦ ਰੱਖਣੀ ਚਾਹੀਦੀ ਹੈ ਕਿ ਵਾਹਿਗੁਰੂ ਪਰਮਾਤਮਾ ਜੀ ਸਾਡੇ ਕੋਈ ਗੁਲਾਮ ਤਾਂ ਨਹੀਂ, ਨਾ ਹੀ ਸਾਡੇ ਕੋਈ ਨੌਕਰ ਹਨ। ਉਹ ਸਾਡੀਆਂ ਸਾਰੀਆਂ ਹੀ ਕਹੀਆਂ ਹੋਈਆਂ ਗੱਲਾਂ ਨੂੰ ਕੀ ਉਸੇ ਵੇਲੇ ਪੂਰਾ ਕਰ ਦੇਣ। ਇਹ ਗੱਲਾਂ ਤਾਂ ਉਹਨਾਂ ਦੇ ਲਈ ਆਖੀਆਂ ਜਾਂਦੀਆਂ ਹਨ ਜੋ ਮਾਲਕ ਪ੍ਰਭੂ ਜੀ ਨੂੰ ਇੱਕ ਚੀਜ਼ ਸਮਝ ਕੇ ਬੈਠੇ ਹਨ ਕਿ ਅਸੀਂ ਗੁਰੂ ਘਰ ਆਉਂਦੇ ਹਾਂ, ਅਸੀਂ ਇੰਨੇ ਦਿਨ ਗੁਰੂ ਘਰੇ ਆਏ ਹਾਂ, ਅਸੀਂ ਇੰਨੇ ਪਾਠ ਕਰ ਲਏ ਹਨ, ਇੰਨਾ ਸਮਾਂ ਬੈਠ ਕੇ ਚੌਂਕੜਾ ਮਾਰ ਕੇ ਪਾਠ ਕਰਦੇ ਹਾਂ, ਸਾਨੂੰ ਪਰਮਾਤਮਾ ਜੀ ਉਸ ਚੀਜ਼ ਦਾ ਉਸੇ ਵੇਲੇ ਹੀ ਫਲ ਦੇ ਦਿਆ ਕਰਨ। ਸਾਧ ਸੰਗਤ ਜੀ, ਇਸ ਤਰ੍ਹਾਂ ਤਾਂ ਬਿਲਕੁਲ ਵੀ ਨਹੀਂ ਹੁੰਦਾ। ਦੂਜੀ ਗੱਲ ਉਹਨਾਂ ਭਗਤਾਂ ਦੇ ਲਈ ਆਖੀ ਜਾਂਦੀ ਹੈ, ਇਸ ਤਰ੍ਹਾਂ ਵੀ ਬਿਲਕੁਲ ਨਹੀਂ ਹੁੰਦਾ ਜਿਨ੍ਹਾਂ ਨੂੰ ਆਪਣੇ ਪ੍ਰਭੂ ਪਰਮਾਤਮਾ ਜੀ ਉੱਪਰ ਵਿਸ਼ਵਾਸ ਤੇ ਭਰੋਸਾ ਹੁੰਦਾ ਹੈ ਨਾ, ਅਤੇ ਉਹਨਾਂ ਦੇ ਅੱਗੇ ਕਦੇ ਵੀ ਕਿਸੇ ਗੱਲ ਦੀ ਸ਼ਿਕਾਇਤ ਨਹੀਂ ਕਰਦੇ। ਪਰਮਾਤਮਾ ਜੀ ਤੁਸੀਂ ਸਾਨੂੰ ਆਹ ਨਹੀਂ ਦਿੱਤਾ, ਤੁਸੀਂ ਸਾਨੂੰ ਆਹ ਨਹੀਂ ਦਿੱਤਾ। ਸਾਧ ਸੰਗਤ ਜੀ, ਕਈ ਵਾਰੀ ਅਸੀਂ ਵੇਖਦੇ ਹਾਂ ਕਿ ਇਸ ਦੁਨੀਆ ਵਿੱਚ ਹਰ ਕੋਈ ਕਿਸੇ ਨਾ ਕਿਸੇ ਕਾਰਨ ਕਰਕੇ ਮਨੁੱਖ ਦੁਖੀ ਹੀ ਹੁੰਦਾ ਹੈ। ਜੋ ਚੀਜ਼ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਮਿਲਦੀ ਹੀ ਨਹੀਂ, ਇਸ ਕਰਕੇ ਫਿਰ ਅਸੀਂ ਦੁਖੀ ਹੋ ਜਾਂਦੇ ਹਾਂ ਤੇ ਸਾਰਾ ਹੀ ਦੁੱਖ ਪਰਮਾਤਮਾ ਜੀ ਦੇ ਮੱਥੇ ਮੜ੍ਹ ਦਿੰਦੇ ਹਾਂ ਕਿ ਇਹ ਸਾਰੇ ਹੀ ਦੁੱਖ ਪਰਮਾਤਮਾ ਜੀ ਤੁਹਾਡੇ ਵੱਲੋਂ ਹੀ ਸਾਨੂੰ ਦਿੱਤੇ ਗਏ ਹਨ। ਅਸੀਂ ਚਾਹੁੰਦੇ ਹਾਂ ਕਿ ਉਹ ਚੀਜ਼ਾਂ ਸਾਨੂੰ ਮਿਲਣ, ਇਸੇ ਲਈ ਅਸੀਂ ਗੁਰੂ ਘਰ ਵੀ ਜਾਂਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਵੱਖਰੇ ਵੱਖਰੇ ਦੇਹਧਾਰੀ ਬਾਬਿਆਂ ਕੋਲ ਵੀ ਜਾਂਦੇ ਹਾਂ, ਉਹਨਾਂ ਅੱਗੇ ਜਾ ਕੇ ਨੱਕ ਗੋਡੇ ਰਗੜਦੇ ਹਾਂ, ਸੀਸ ਝੁਕਾਉਂਦੇ ਹਾਂ। ਇਹ ਕਰਨ ਤੋਂ ਬਾਅਦ ਵੀ ਸਾਡੇ ਮਨ ਦੀ ਕੋਈ ਚੀਜ਼ ਸਾਨੂੰ ਨਹੀਂ ਮਿਲਦੀ ਤੇ ਕਦੇ-ਕਦੇ ਸਾਡੀ ਪਸੰਦ ਦੀ ਵਸਤੂ ਸਾਡੇ ਤੋਂ ਦੂਰ ਤੱਕ ਹੋ ਜਾਂਦੀ ਹੈ।
ਇਹ ਸਭ ਕੁਝ ਕਿਉਂ ਹੁੰਦਾ ਹੈ? ਸਾਧ ਸੰਗਤ ਜੀ, ਇਸ ਨੂੰ ਸਮਝਾਉਣ ਲਈ ਤੁਹਾਨੂੰ ਦੋ ਛੋਟੀਆਂ ਜਿਹੀਆਂ ਗੱਲਾਂ ਦੱਸਦੀ ਹਾਂ ਕਿ ਜਿਸ ਨੇ ਵੀ ਸਾਡੀ ਜ਼ਿੰਦਗੀ ਬਦਲ ਦਿੱਤੀ ਹੈ। ਇੱਕ ਛੋਟਾ ਜਿਹਾ ਬੱਚਾ ਜਿਸਨੇ ਆਪਣੇ ਘਰ ਵਿੱਚ ਆਪਣੇ ਹੀ ਹੱਥ ਵਿੱਚ ਇੱਕ ਛੋਟਾ ਜਿਹਾ ਚਾਕੂ ਫੜਿਆ ਹੋਇਆ ਹੈ, ਉਸ ਚਾਕੂ ਦੇ ਨਾਲ ਖੇਡਦਾ ਹੈ। ਉਹ ਉਸ ਚਾਕੂ ਨਾਲ ਖੇਡ ਕੇ ਬੜਾ ਖੁਸ਼ ਵੀ ਹੁੰਦਾ ਹੈ ਕਿ ਸ਼ਾਇਦ ਮੈਂ ਪਤਾ ਨਹੀਂ ਕਿਹੜਾ ਇੰਨਾ ਵਧੀਆ ਖਿਡੌਣਾ ਫੜ ਲਿਆ ਹੈ, ਕਿਉਂਕਿ ਉਸਨੂੰ ਤਾਂ ਖਿਡੌਣਾ ਹੀ ਲੱਗੇਗਾ ਕਿਉਂਕਿ ਬੱਚਾ ਛੋਟਾ ਹੈ। ਪਰ ਨਾਲ ਹੀ ਉਸਦੀ ਬੈਠੀ ਹੋਈ ਉਸਦੀ ਮਾਂ ਜਦੋਂ ਆਪਣੇ ਬੱਚੇ ਦੇ ਹੱਥ ਵਿੱਚ ਚਾਕੂ ਫੜਿਆ ਵੇਖਦੀ ਹੈ, ਬੜਾ ਹੀ ਜ਼ਿਆਦਾ ਡਰ ਜਾਂਦੀ ਹੈ ਤੇ ਆਪਣੇ ਬੱਚੇ ਦੇ ਹੱਥੋਂ ਚਾਕੂ ਖੋਹ ਲੈਂਦੀ ਹੈ। ਹੁਣ ਸਾਧ ਸੰਗਤ ਜੀ, ਬੱਚਾ ਤਾਂ ਇਹੀ ਸੋਚੇਗਾ ਨਾ ਕਿ ਮੇਰੀ ਮਾਂ ਨੇ ਮੇਰੇ ਕੋਲੋਂ ਖਿਡੌਣਾ ਖੋਹ ਲਿਆ, ਕਿਉਂਕਿ ਬੱਚੇ ਨੂੰ ਇੰਨੀ ਸਮਝ ਨਹੀਂ ਕਿ ਉਹ ਖਿਡੌਣਾ ਨਹੀਂ ਜਿਸ ਨੂੰ ਲੈ ਕੇ ਮੈਂ ਬਹੁਤ ਖੁਸ਼ ਸੀ, ਪਰ ਸਿਰਫ ਮਾਂ ਹੀ ਜਾਣਦੀ ਹੈ ਕਿ ਜੇਕਰ ਬੱਚੇ ਦੇ ਹੱਥ ਵਿੱਚ ਚਾਕੂ ਹੈ ਤਾਂ ਬੱਚੇ ਨੇ ਚਾਕੂ ਨਾਲ ਸੱਟ ਲੱਗ ਸਕਦੀ ਹੈ, ਬੱਚਾ ਆਪਣਾ ਕੋਈ ਨੁਕਸਾਨ ਕਰ ਸਕਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਸਾਡੇ ਪਰਮਾਤਮਾ ਜੀ ਹਨ। ਜਦੋਂ ਤੁਹਾਡੇ ਤੋਂ ਕੋਈ ਚੀਜ਼ ਦੂਰ ਹੋ ਜਾਂਦੀ ਹੈ ਨਾ, ਉਸ ਚੀਜ਼ ਨੂੰ ਉਸ ਚਾਕੂ ਦੀ ਤਰ੍ਹਾਂ ਸਮਝਿਆ ਕਰੋ ਕਿ ਉਸ ਤੋਂ ਤੁਹਾਨੂੰ ਕੋਈ ਨੁਕਸਾਨ ਹੋਣਾ ਹੋਵੇਗਾ ਤਾਂ ਹੀ ਪਰਮਾਤਮਾ ਜੀ ਸਾਡੀ ਤਾਂ ਮਾਂ ਵਰਗੇ ਹਨ। ਮਾਲਕ ਪ੍ਰਭੂ ਜੀ ਆਪਣੇ ਭਗਤਾਂ ਦੀ ਹਮੇਸ਼ਾ ਰੱਖਿਆ ਕਰਦੇ ਹਨ। ਦੂਜੀ ਗੱਲ ਇਹ ਮੰਨ ਲਓ ਕਿ ਜਦੋਂ ਅਸੀਂ ਪਰਮਾਤਮਾ ਕੋਲੋਂ ਇੱਕ ਗੱਡੀ ਮੰਗ ਲਈ, ਜਿਸ ਲਈ ਤੁਸੀਂ ਬੜੀ ਮਿਹਨਤ ਵੀ ਕੀਤੀ ਹੁੰਦੀ ਹੈ, ਪਰ ਫਿਰ ਵੀ ਉਹ ਗੱਡੀ ਤੁਹਾਨੂੰ ਨਹੀਂ ਮਿਲਦੀ, ਫਿਰ ਉੱਥੇ ਤੁਸੀਂ ਪਰਮਾਤਮਾ ਨੂੰ ਹੀ ਕੋਸਣਾ ਸ਼ੁਰੂ ਕਰ ਦਿੰਦੇ ਹੋ ਕਿ ਅਸੀਂ ਤੁਹਾਡੇ ਲਈ ਇੰਨੇ ਪਾਠ ਕੀਤੇ, ਇੰਨੇ ਦਿਨ ਗੁਰੂ ਘਰੇ ਆਏ, ਅਸੀਂ ਆਹ ਕੀਤਾ, ਅਸੀਂ ਉਹ ਕੀਤਾ, ਫਿਰ ਵੀ ਸਾਡੇ ਲਈ ਤੁਸੀਂ ਸਾਡੀ ਅਰਦਾਸ ਨਹੀਂ ਸੁਣੀ। ਇੰਨੇ ਦਿਨ ਗੁਰੂ ਘਰੇ ਆਏ ਤੇ ਉਹ ਕੀਤਾ, ਗੱਡੀ ਵਾਲੀ ਅਰਦਾਸ ਸਾਡੀ ਫਿਰ ਵੀ ਪੂਰੀ ਨਹੀਂ ਹੋਈ। ਹੁਣ ਇੱਥੇ ਜਰਾ ਸੋਚ ਵਿਚਾਰ ਕਰ ਲੈਣਾ ਜੀ, ਜੇਕਰ ਇੰਨੀ ਭਗਤੀ ਕਰਨ ਦੇ ਬਾਵਜੂਦ ਵੀ ਗੱਡੀ ਜਾਂ ਕੋਈ ਹੋਰ ਵਸਤੂ ਨਹੀਂ ਮਿਲੀ, ਇਸ ਦਾ ਇਹ ਵੀ ਮਤਲਬ ਹੋ ਸਕਦਾ ਹੈ ਕਿ ਉਸ ਵਸਤੂ ਤੋਂ ਤੁਹਾਨੂੰ ਕੋਈ ਨੁਕਸਾਨ ਜਾਂ ਕੋਈ ਘਟਨਾ ਹੀ ਵਾਪਰ ਸਕਦੀ ਸੀ। ਇਸ ਕਰਕੇ ਕਈ ਵਾਰ ਸਾਡੀ ਅਰਦਾਸ ਪ੍ਰਭੂ ਜੀ ਪੂਰੀ ਨਹੀਂ ਕਰਦੇ, ਕਿਉਂਕਿ ਵਾਹਿਗੁਰੂ ਪਰਮਾਤਮਾ ਜੀ ਆਪਣੇ ਭਗਤਾਂ ਦਾ ਕਦੇ ਵੀ ਮਾੜਾ ਨਹੀਂ ਸੋਚਦੇ। ਉਹਨਾਂ ਨੂੰ ਭਵਿੱਖ ਬਾਰੇ ਸਭ ਕੁਝ ਪਤਾ ਹੁੰਦਾ ਹੈ, ਅੱਗੇ ਜਾ ਕੇ ਉਸ ਵਸਤੂ ਦਾ ਤੁਹਾਨੂੰ ਫਾਇਦਾ ਹੋਵੇਗਾ ਜਾਂ ਨੁਕਸਾਨ ਹੋਵੇਗਾ। ਸਾਧ ਸੰਗਤ ਜੀ, ਇਸੇ ਕਰਕੇ ਹੀ ਸਾਡੀ ਅਰਦਾਸ ਤੇ ਕਿਰਪਾ ਹੋ ਜਾਵੇ ਤਾਂ ਸ਼ੁਕਰਾਨਾ ਕਰੋ, ਤੇ ਜੇਕਰ ਪੂਰੀ ਨਾ ਹੋਵੇ ਤਾਂ ਵੀ ਸ਼ੁਕਰਾਨਾ ਹੀ ਕਰਿਆ ਕਰੋ ਤੇ ਮਾਲਕ ਦੀ ਮਰਜ਼ੀ ਨੂੰ ਸਮਝ ਲੈਣਾ ਚਾਹੀਦਾ ਹੈ। ਉਹਨਾਂ ਦੀ ਇਹ ਭਾਵਨਾ ਜੇਕਰ ਤੁਹਾਡੇ ਅੰਦਰ ਪੈਦਾ ਹੋ ਜਾਵੇਗੀ ਤੇ ਸਮਝ ਲੈਣਾ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਸਾਧ ਸੰਗਤ ਜੀ, ਕਈ ਵਾਰ ਤੁਹਾਡੇ ਹੀ ਸਾਹਮਣੇ ਕੋਈ ਚੀਜ਼ ਹੁੰਦੀ ਹੈ ਜਿਸ ਨੂੰ ਲੈਣ ਦੇ ਤੁਸੀਂ ਬੜੇ ਹੀ ਇੱਛੁਕ ਹੁੰਦੇ ਹੋ, ਪਰ ਜਦੋਂ ਤੁਹਾਡੇ ਤੋਂ ਦੂਰ ਹੋ ਜਾਂਦੀ ਹੈ ਤੁਸੀਂ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਹੋ। ਤੇ ਕਈ ਵਾਰ ਤੁਸੀਂ ਵੇਖਿਆ ਹੋਵੇਗਾ ਉਸੇ ਚੀਜ਼ ਦੇ ਨਾਲ ਜਿਸ ਨੂੰ ਉਹ ਚੀਜ਼ ਪ੍ਰਾਪਤ ਹੋਈ ਹੋਵੇਗੀ ਉਸ ਨੂੰ ਨੁਕਸਾਨ ਹੋ ਜਾਂਦਾ ਹੈ। ਫਿਰ ਤੁਸੀਂ ਸੋਚਦੇ ਹੋ ਸ਼ਾਇਦ ਮੇਰੇ ਲਈ ਚੰਗਾ ਹੀ ਹੋ ਗਿਆ ਹੋਵੇਗਾ। ਕਈ ਵਾਰੀ ਜ਼ਿੰਦਗੀ ਵਿੱਚ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਐਨ ਮੌਕੇ ਤੇ ਆ ਕੇ ਤੁਸੀਂ ਕਿਸੇ ਵੱਡੀ ਮੁਸੀਬਤ ਤੋਂ ਬਚ ਜਾਂਦੇ ਹੋ।
ਕਈ ਵਾਰੀ ਕੋਈ ਐਕਸੀਡੈਂਟ ਹੋਣਾ, ਉਸ ਤੋਂ ਅਚਾਨਕ ਤੁਸੀਂ ਬਚ ਜਾਣਾ ਜਾਂ ਘਰ ਦੇ ਵਿੱਚ ਕੋਈ ਐਸੀ ਦੁਰਘਟਨਾ ਹੋ ਜਾਣੀ ਜਿਸ ਦੇ ਤੁਹਾਡੇ ਪਰਿਵਾਰ ਦੇ ਕਿਸੇ ਜੀਅ ਨੇ ਬਚ ਜਾਣਾ ਤੇ ਉਸ ਵੇਲੇ ਤੁਸੀਂ ਪਰਮਾਤਮਾ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋ ਕਿ ਪਰਮਾਤਮਾ ਜੀ, ਅੱਜ ਤੁਸੀਂ ਹੱਥ ਦੇ ਕੇ ਰੱਖ ਲਿਆ। ਤੇ ਸਾਧ ਸੰਗਤ ਜੀ, ਇਸ ਤਰੀਕੇ ਨਾਲ ਪਰਮਾਤਮਾ ਜੋ ਵੀ ਕਰਦੇ ਹਨ ਚੰਗਾ ਹੀ ਕਰਦੇ ਹਨ। ਪਰਮਾਤਮਾ ਜੀ ਦੇ ਲਈ ਕਦੇ ਆਪਣੇ ਦਿਲ ਦਿਮਾਗ ਦੇ ਵਿੱਚ ਗਿਲੇ ਸ਼ਿਕਵੇ ਨਹੀਂ ਰੱਖਣੇ ਚਾਹੀਦੇ। ਇਹ ਸੋਚਿਆ ਕਰੋ ਕਿ ਜੇਕਰ ਚੀਜ਼ ਨਹੀਂ ਮਿਲੀ ਤਾਂ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ, ਅਜੇ ਸਮਾਂ ਲੱਗੇਗਾ, ਅਜੇ ਤੁਹਾਡੀ ਪਰਮਾਤਮਾ ਜੀ ਪ੍ਰੀਖਿਆ ਲੈ ਰਹੇ ਹਨ। ਤੁਸੀਂ ਕਦੇ ਦੁਖੀ ਨਹੀਂ ਹੋਣਾ। ਆਪਣੇ ਮਨ ਵਿੱਚ ਧਾਰ ਲਓ ਕਿ ਜੇਕਰ ਪਰਮਾਤਮਾ ਨੂੰ ਸਹੀ ਲੱਗੇ ਤਾਂ ਸਾਨੂੰ ਇਹ ਚੀਜ਼ ਮਿਲ ਜਾਵੇਗੀ, ਜੇਕਰ ਉਹਨਾਂ ਨੂੰ ਮਨਜ਼ੂਰ ਨਹੀਂ ਤਾਂ ਉਹਨੇ ਸਾਨੂੰ ਇਹ ਚੀਜ਼ ਨਹੀਂ ਦਿੱਤੀ ਹੋਵੇਗੀ। ਸਾਧ ਸੰਗਤ ਜੀ, ਵਾਹਿਗੁਰੂ ਪਰਮਾਤਮਾ ਜੀ ਅੱਗੇ ਕਦੇ ਵੀ ਕੋਈ ਸ਼ਿਕਾਇਤ ਨਾ ਕਰਿਆ ਕਰੋ। ਜੇਕਰ ਤੁਸੀਂ ਹਮੇਸ਼ਾ ਲਈ ਖੁਸ਼ ਰਹਿਣਾ ਚਾਹੁੰਦੇ ਹੋ, ਆਪਣੀ ਹਰ ਇੱਛਾ ਨੂੰ ਪਰਮਾਤਮਾ ਵਾਹਿਗੁਰੂ ਜੀ ਦੀ ਇੱਛਾ ਨਾਲ ਜੋੜ ਲੈਂਦੇ ਹੋ। ਉਸ ਨੂੰ ਆਖੋ ਕਿ ਹੇ ਵਾਹਿਗੁਰੂ, ਜਿਸ ਵਿੱਚ ਤੁਹਾਡੀ ਖੁਸ਼ੀ ਹੈ ਉਸ ਵਿੱਚ ਹੀ ਸਾਡੀ ਖੁਸ਼ੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜੀਵਨ ਵਿੱਚ ਸੁੱਖ ਹੀ ਸੁੱਖ ਹੋਣਗੇ। ਸਾਧ ਸੰਗਤ ਜੀ, ਜਦੋਂ ਵੀ ਕੋਈ ਭਗਤ ਜਾਂ ਦੁਨਿਆਵੀ ਮਨੁੱਖ ਆਤਮਾ ਦੇ ਰਸਤੇ ਵਿੱਚ ਤੁਸੀਂ ਅੱਗੇ ਵਧਦੇ ਹੋ, ਇਸ ਨਾਲ ਤੁਹਾਨੂੰ ਬਹੁਤ ਸਾਰੇ ਇਮਤਿਹਾਨਾਂ ਵਿੱਚੋਂ ਲੰਘਣਾ ਪੈਂਦਾ ਹੈ। ਜਿਵੇਂ ਜਿਵੇਂ ਤੁਸੀਂ ਦੁਨੀਆ ਵਿੱਚ ਕਿਸੇ ਵੀ ਵਿਸ਼ੇ ਤੇ ਸਿੱਖਿਆ ਤੇ ਗਿਆਨ ਹਾਸਿਲ ਕਰਦੇ ਹੋ ਤੇ ਸਿੱਖਿਆ ਲੈਣ ਤੋਂ ਬਾਅਦ ਉਸ ਦਾ ਇਮਤਿਹਾਨ ਹੋਣਾ ਹੀ ਹੁੰਦਾ ਹੈ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਗਿਆਨ ਪ੍ਰਾਪਤ ਕਰਨ ਵਿੱਚ ਅਸੀਂ ਕਿੰਨੇ ਕੁ ਕਾਬਿਲ ਹੋ ਚੁੱਕੇ ਹਾਂ। ਜਿਵੇਂ ਇੱਕ ਬੱਚਾ ਸਕੂਲ ਜਾਂਦਾ ਹੈ, ਜਿਸ ਹਿਸਾਬ ਦੇ ਨਾਲ ਪੜ੍ਹਾਈ ਕਰੇਗਾ ਉਸੇ ਹਿਸਾਬ ਦੇ ਨਾਲ ਤਾਂ ਉਸ ਨੂੰ ਨੰਬਰ ਮਿਲਣਗੇ। ਉਸੇ ਹੀ ਤਰ੍ਹਾਂ ਸਾਡੇ ਪਰਮਾਤਮਾ ਜੀ ਜੋ ਵੀ ਸਾਨੂੰ ਸਿਖਾਉਂਦੇ ਹਨ ਉਸ ਦਾ ਇਮਤਿਹਾਨ ਵੀ ਆਪਣੇ ਤਰੀਕੇ ਨਾਲ ਲੈਂਦੇ ਹਨ। ਆਮ ਤੌਰ 'ਤੇ ਇਸ ਦੇ ਬਾਰੇ ਲੋਕਾਂ ਨੂੰ ਇਹ ਪਤਾ ਨਹੀਂ ਲੱਗਦਾ, ਨਾ ਹੀ ਕਿਸੇ ਦੇ ਦਿਮਾਗ ਵਿੱਚ ਇਸ ਤਰ੍ਹਾਂ ਦਾ ਕੋਈ ਖਿਆਲ ਵੀ ਆਉਂਦਾ ਹੈ। ਪਰ ਸਾਡੇ ਵਾਹਿਗੁਰੂ, ਸਾਡੇ ਪਰਮਾਤਮਾ, ਸਾਡੇ ਮਹਾਂਪੁਰਖ ਜੀ ਹਮੇਸ਼ਾ ਇਸ ਗੱਲ ਦਾ ਪੂਰਾ ਧਿਆਨ ਰੱਖਦੇ ਹਨ। ਸਾਧ ਸੰਗਤ ਜੀ, ਪਰਮਾਤਮਾ ਵਾਹਿਗੁਰੂ ਜੀ ਵੱਲੋਂ ਇਮਤਿਹਾਨਾਂ ਦੀ ਕੋਈ ਡੇਟ ਸ਼ੀਟ ਨਹੀਂ ਹੁੰਦੀ। ਅਸਲ ਵਿੱਚ ਇਹ ਸਾਡੇ ਮਨ ਤੋਂ ਸ਼ੁਰੂ ਹੋ ਕੇ ਮਨ ਤੇ ਹੀ ਖਤਮ ਹੋ ਜਾਣਗੇ। ਜਦੋਂ ਵੀ ਤੁਹਾਨੂੰ ਲੱਗੇ ਕਿ ਤੁਸੀਂ ਪਰਮਾਤਮਾ ਵਾਹਿਗੁਰੂ ਜੀ ਦੇ ਕਿਸੇ ਵੀ ਗੁਣ ਨੂੰ ਧਾਰਨ ਕਰ ਲਿਆ ਜਾਂ ਤੁਸੀਂ ਉਸ ਵਿੱਚ ਐਕਸਪਰਟ ਹੋ ਗਏ ਹੋ, ਉਸੇ ਵੇਲੇ ਹੀ ਉਸ ਭਗਤ ਦਾ, ਉਸ ਅਭਿਆਸੀ ਦੀ ਪ੍ਰੀਖਿਆ ਸ਼ੁਰੂ ਹੋ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਨਿਸ਼ਾਨੀਆਂ ਦੇ ਬਾਰੇ ਜਿਨ੍ਹਾਂ ਤੋਂ ਤੁਸੀਂ ਜਾਣ ਸਕੋ ਕਿ ਤੁਹਾਡੀ ਪ੍ਰੀਖਿਆ ਪਰਮਾਤਮਾ ਜੀ ਲੈ ਰਹੇ ਹਨ ਜਾਂ ਉਹ ਪ੍ਰੀਖਿਆ ਹੁਣ ਤੁਹਾਡੀ ਸ਼ੁਰੂ ਹੋ ਗਈ ਹੈ ਜਾਂ ਨਹੀਂ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਨਿਸ਼ਾਨੀ ਹੈ ਆਲਸ ਦਾ ਆਉਣਾ। ਮਤਲਬ ਕਿ ਜੋ ਵੀ ਮਨੁੱਖ ਜਪ ਤਪ ਤੁਸੀਂ ਕਰਨਾ ਸ਼ੁਰੂ ਕਰ ਦਿੰਦੇ ਹੋ, ਗੁਰੂ ਦੇ ਮਾਰਗ ਤੇ ਚੱਲਣਾ ਸ਼ੁਰੂ ਕਰਦੇ ਹੋ, ਤਾਂ ਉਸ ਵਿੱਚ ਆਪ ਜੀ ਅਵਲ ਆਉਣਾ ਸ਼ੁਰੂ ਕਰ ਦਿੰਦੇ ਹੋ। ਸ਼ੁਰੂਆਤ ਵਿੱਚ ਸਭ ਮਨੁੱਖਾਂ ਨੂੰ ਇਹ ਜਪ ਤਪ ਕਰਦਿਆਂ ਤੇ ਅਧਿਆਤਮਿਕ ਦੇ ਰਾਹ ਤੇ ਚੱਲਦਿਆਂ ਬਹੁਤ ਵਧੀਆ ਲੱਗਦਾ ਹੈ, ਬੜਾ ਹੀ ਮਨ ਜੁੜਦਾ ਹੈ। ਪਰ ਜ਼ਿਆਦਾ ਸੇਵਾ ਤੇ ਸਿਮਰਨ ਕਰਨ ਦੀ ਇੱਛਾ ਵੀ ਵੱਧ ਜਾਂਦੀ ਹੈ। ਪਰ ਥੋੜ੍ਹੇ ਸਮੇਂ ਬਾਅਦ ਇਹ ਸਭ ਕੁਝ ਨਿਰਾਸ਼ਾ ਦੇ ਰੂਪ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ। ਉਸੇ ਵੇਲੇ ਸਾਡੇ ਮਨ ਉੱਪਰ ਸਾਡਾ ਮਨ ਹਾਵੀ ਹੋ ਜਾਂਦਾ ਹੈ, ਸਾਨੂੰ ਆਲਸ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋਚਣ ਲੱਗ ਜਾਂਦਾ ਹੈ ਸਾਡਾ ਮਨ ਕਿ ਇੰਨੇ ਲੰਮੇ ਸਮੇਂ ਤੋਂ ਜਪ ਤਪ ਤੇ ਸੇਵਾ ਸਿਮਰਨ ਕਰਦੇ ਹਾਂ, ਜੇ ਫਿਰ 2-3 ਦਿਨ ਛੱਡ ਵੀ ਦਈਏ ਤੇ ਕੀ ਹੋ ਜਾਵੇਗਾ, ਕੀ ਫਰਕ ਪੈ ਜਾਵੇਗਾ। ਤੇ ਜਦੋਂ ਅਸੀਂ ਸਭ ਕੁਝ ਛੱਡ ਕੇ ਬੈਠ ਜਾਂਦੇ ਹਾਂ ਤੇ ਸਾਧ ਸੰਗਤ ਜੀ, ਪਰਮਾਤਮਾ ਵੱਲੋਂ ਇਹ ਪ੍ਰੀਖਿਆ ਹੁੰਦੀ ਹੈ। ਅਸਲ ਸਾਡੀਆਂ ਇੱਛਾਵਾਂ ਦੀਆਂ ਸ਼ਕਤੀਆਂ ਬਾਰੇ ਪਤਾ ਕਰਨ ਲਈ ਸ਼ੁਰੂ ਕੀਤੀ ਜਾਂਦੀ ਹੈ। ਜਦੋਂ ਅਸੀਂ ਆਲਸੀ ਹੋ ਕੇ ਬੈਠ ਜਾਂਦੇ ਹਾਂ ਜਾਂ ਫਿਰ ਪਰਮਾਤਮਾ ਦੇ ਮਾਰਗ ਤੇ ਅੱਗੇ ਹੀ ਵੱਧਦੇ ਰਹਿੰਦੇ ਹਾਂ। ਤੇ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਅਗਲੀ ਪ੍ਰੀਖਿਆ ਦੇ ਬਾਰੇ ਕਿ ਰਿਸ਼ਤਿਆਂ ਦੀਆਂ ਉਲਝਣਾਂ ਦਾ ਵਾਰ-ਵਾਰ ਰੁਕਾਵਟਾਂ ਬਣਨਾ ਅਤੇ ਤੁਹਾਡੇ ਅੱਗੇ ਆ ਜਾਣਾ। ਤੁਹਾਨੂੰ ਕਿਸੇ ਵੇਲੇ ਵੀ ਐਦਾਂ ਲੱਗ ਸਕਦਾ ਹੈ ਜਿਵੇਂ ਤੁਸੀਂ ਪਰਿਵਾਰਕ ਰਿਸ਼ਤਿਆਂ ਵਿੱਚ ਉਲਝ ਕੇ ਰਹਿ ਚੁੱਕੇ ਹੋ। ਸਭ ਰਿਸ਼ਤੇਦਾਰ ਭਾਵੇਂ ਤੁਹਾਡੇ ਮਾਤਾ-ਪਿਤਾ ਹੋਣ ਤੇ ਤੁਸੀਂ ਜ਼ਿੰਮੇਵਾਰੀਆਂ ਵਿੱਚ ਬੰਨੇ ਹੋ, ਉਹਨਾਂ ਤੋਂ ਤੁਸੀਂ ਦੂਰ ਵੀ ਹੋ ਜਾਂਦੇ ਹੋ। ਇਸ ਸਮੇਂ ਜੇਕਰ ਤੁਸੀਂ ਬਹੁਤ ਵੱਡੇ ਸੰਕਟ ਵਿੱਚ ਪੈ ਜਾਂਦੇ ਹੋ, ਫਿਰ ਤੁਸੀਂ ਆਪਣੇ ਜਪ ਤਪ ਤੋਂ ਪਿੱਛੇ ਹਟਣਾ ਸ਼ੁਰੂ ਕਰ ਦਿੰਦੇ ਹੋ, ਆਪਣੇ ਮਾਰਗ ਤੋਂ ਭਟਕਣ ਲੱਗ ਜਾਂਦੇ ਹੋ। ਪਰ ਸਾਧ ਸੰਗਤ ਜੀ, ਉਸ ਸਮੇਂ ਇਹ ਗੱਲ ਸਮਝਣੀ ਸ਼ੁਰੂ ਕਰ ਦੇਣੀ ਚਾਹੀਦੀ ਹੈ ਕਿ ਇਹੀ ਤੁਹਾਡੇ ਇਮਤਿਹਾਨਾਂ ਦਾ ਸਮਾਂ ਹੈ। ਅਸਲ ਵਿੱਚ ਤੁਹਾਡੇ ਰਿਸ਼ਤਿਆਂ ਵਿੱਚ ਤੁਹਾਡੇ ਪਰਮਾਤਮਾ ਹੀ ਨਕਾਰਾਤਮਕ ਊਰਜਾ ਪੈਦਾ ਕਰਕੇ ਤੁਹਾਨੂੰ ਭਟਕਾਉਣ ਦੀ ਕੋਸ਼ਿਸ਼ ਕਰਦੇ ਹਨ। ਇਸ ਲਈ ਸਾਧ ਸੰਗਤ ਜੀ, ਆਪ ਜੀ ਨੂੰ ਆਪਣੀ ਸਮਝਦਾਰੀ ਤੇ ਪੱਕੇ ਨਸਲ ਦੀ ਵਰਤੋਂ ਕਰਕੇ ਉਹਨਾਂ ਦੀਆਂ ਗੱਲਾਂ ਵਿੱਚ ਕਦੇ ਨਹੀਂ ਆਉਣਾ ਚਾਹੀਦਾ, ਜਦੋਂ ਕਿ ਤੁਹਾਨੂੰ ਆਪਣੇ ਉੱਪਰ ਭਰੋਸਾ ਰੱਖਣਾ ਚਾਹੀਦਾ ਹੈ ਕਿ ਤੁਸੀਂ ਸਹੀ ਦਿਸ਼ਾ ਵੱਲ ਚੱਲ ਰਹੇ ਹੋ, ਤੁਸੀਂ ਇਸੇ ਹੀ ਦਿਸ਼ਾ ਵੱਲ ਚੱਲਦੇ ਰਹਿਣਾ ਹੈ। ਹੁਣ ਗੱਲ ਕਰਦੇ ਹਾਂ ਅਗਲੀ ਪ੍ਰੀਖਿਆ ਦੇ ਬਾਰੇ। ਜਦੋਂ ਤੁਹਾਨੂੰ ਕਈ ਕਿਸਮ ਦੇ ਡਰਾਵਣੇ ਤਜਰਬੇ ਹੋਣੇ ਸ਼ੁਰੂ ਹੋ ਜਾਂਦੇ ਹਨ, ਜਦੋਂ ਤੁਸੀਂ ਜਪ ਤਪ ਕਰਦੇ ਹੋ, ਆਮ ਕਰਕੇ ਸਭ ਕੁਝ ਵਧੀਆ ਹੁੰਦਾ ਜਾਪਦਾ ਹੈ, ਜਿਵੇਂ ਸਿਮਰਨ ਸ਼ੁਰੂਆਤ ਵਿੱਚ ਸਮੇਂ ਵਿੱਚ ਬੜਾ ਧਿਆਨ ਤੇ ਆਨੰਦ ਆਉਂਦਾ ਹੈ। ਤੁਹਾਨੂੰ ਕੋਈ ਅਜੀਬ ਜਿਹੀ ਰੌਸ਼ਨੀ ਵੀ ਦਿਖਦੀ ਹੈ, ਤੁਹਾਨੂੰ ਵੰਨ ਸੁਵੰਨੇ ਰੰਗ ਦਿਸਦੇ ਹਨ। ਤੁਹਾਨੂੰ ਇੱਦਾਂ ਲੱਗਦਾ ਹੈ ਪਰਮਾਤਮਾ ਜੀ ਮੇਰੇ ਅੰਗ ਸੰਗ ਹਨ। ਜੇ ਤੁਸੀਂ ਇੱਕਦਮ ਪਰਮਾਤਮਾ ਦੇ ਉਲਟ ਹੋ ਜਾਓ ਤੇ ਉਹੀ ਸਮਾਂ ਹੁੰਦਾ ਹੈ ਜਦੋਂ ਪਰਮਾਤਮਾ ਜੀ ਤੁਹਾਡੀ ਪ੍ਰੀਖਿਆ ਲੈ ਰਹੇ ਹੁੰਦੇ ਹਨ। ਜੇਕਰ ਤੁਸੀਂ ਇਸ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਜਾਂਦੇ ਹੋ ਤਾਂ ਸਮਝ ਲਓ ਤੁਹਾਡੀ ਅਰਦਾਸ ਪਰਮਾਤਮਾ ਜੀ ਦੇ ਘਰ ਵਿੱਚ ਕਬੂਲ ਹੋ ਜਾਵੇਗੀ, ਤੁਸੀਂ ਪ੍ਰੀਖਿਆ ਵਿੱਚੋਂ ਪਾਸ ਹੋ ਚੁੱਕੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।